ਬਸ ਕੁਝ ਨਹੀਂ, ਜਿਵੇਂ ਆਪਣਾ ਜਿਹੜਾ ਸਿਕਿਉਰਿਟੀ ਪਰਪਜ਼ ਜਿਹੜਾ ਹੈਗਾ ਚੈਕਿੰਗ ਲਈ, ਕੱਲ੍ਹ ਵੀ ਮਾਨਯੋਗ ਐਸਐਸਪੀ ਸਰ ਆਏ ਸੀ ਚੈਕਿੰਗ ਕਰਨ, ਅੱਜ ਵੀ ਰੂਟੀਨ ਦੀ ਚੈਕਿੰਗ ਆ ਤੇ ਬਿਲਕੁਲ ਜਿਵੇਂ ਉੱਪਰ ਵੀ ਭਾਖੜਾ, ਨੰਗਲ ਔਰ ਜਿਹੜਾ ਪੂਰਾ ਹੈਗਾ ਨਹਿਰ ਦਾ ਔਰ ਗਾਰਦਾਂ ਨੇ ਪੀਏਪੀ ਦੀਆਂ, ਉਹਨਾਂ ਨੂੰ ਚੈਕਿੰਗ ਕਰਨ ਦੀ ਰੂਟੀਨ ਦੀ ਚੈਕਿੰਗ ਆ, ਕੋਈ ਖਾਸ ਮੁੱਦਾ ਨਹੀਂ।
ਸਰ, ਇਹ ਲਗਾਤਾਰ ਹੀ ਚੈਕਿੰਗ 2 ਦਿਨ ਦੇ ਵਿੱਚ ਕਿਉਂ ਹੋ ਰਹੀ? ਕੱਲ ਵੀ ਆਏ ਤੇ ਅੱਜ ਵੀ ਤੁਹਾਡੇ ਉੱਚ ਅਧਿਕਾਰੀ ਨੰਗਲ ਪਹੁੰਚੇ ਨੰਗਲ ਡੈਮ ਤੇ।
ਹਾਂ, ਬਿਲਕੁਲ ਠੀਕ ਹੈ ਜੀ। ਕੁਝ ਕਮੀਆਂ ਪੇਸ਼ੀਆਂ ਜਿਹੜੀਆਂ ਉਹਨਾਂ ਨੇ ਕੱਲ੍ਹ ਜਿਹੜੀਆਂ ਚੈੱਕ ਕੀਤੀਆਂ, ਕੁਝ ਅੱਜ ਵੇਖਣ ਆਏ ਨੇ ਕਿ ਹੋਰ ਸਿਕਿਉਰਿਟੀ ਜਿਹੜੀ ਆ ਕਿਸ ਤਰ੍ਹਾਂ ਜਿਹੜੀ ਹੋਰ ਸੁਚੱਜੇ ਢੰਗ ਨਾਲ ਕੀਤੀ ਜਾ ਸਕਦੀ ਹੈ। ਹਾਂਜੀ।
ਸਰ, ਚਰਚਾ ਇਸ ਚੀਜ਼ ਨੂੰ ਲੈ ਕੇ ਆ ਕਿ ਅੱਜ ਇੱਥੋਂ ਪਾਣੀ ਅਤਿਰਿਕਤ ਪਾਣੀ ਛੱਡਿਆ ਜਾਣਾ ਸੀ 8500 ਕਿਊਸੈਕ, ਉਹਨੂੰ ਲੈ ਕੇ ਸਾਰੀ।
ਨਹੀਂ, ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ। ਰੂਟੀਨ ਦਾ ਪਾਣੀ ਜੋ ਚੱਲ ਰਿਹਾ ਚੱਲ ਰਿਹਾ, ਉੱਤੋਂ ਜੋ ਵੀ ਰੈਗੂਲੇਸ਼ਨ ਬਣਿਆ ਹੁੰਦਾ ਮੈਨੇਜਮੈਂਟ ਆ ਜਿਹੜੀ ਬੀਬੀਐਮਬੀ ਦੀ, ਉਹਦੇ ਮੁਤਾਬਕ ਚੱਲ ਰਿਹਾ, ਕੋਈ ਵਾਧੇ ਘਾਟੇ ਵਾਲੀ ਹੋਵੇ।
ਭਗਵੰਤ ਮਾਨ ਜੀ ਨੇ ਕਿਹਾ ਕਿ 8500 ਕਿਊਸਿਕ ਪਾਣੀ ਮੈਂ ਜਾਣ ਨਹੀਂ ਦੇਣਾ ਤੇ ਹਰਿਆਣਾ ਗਵਰਨਮੈਂਟ ਨੇ, ਸੌਰੀ, ਸੈਂਟਰ ਗਵਰਨਮੈਂਟ ਨੇ ਆਰਡਰ ਕਰਤਾ ਕਿ ਪਾਣੀ ਦੇਣਾ ਹੀ ਦੇਣਾ ਹੈ। ਜਿਹੜੇ ਬੀਬੀਐਮਬੀ ਦੇ ਅਧਿਕਾਰੀ ਵੀ ਇੱਥੇ ਆਏ ਨੇ, ਤੁਸੀਂ ਵੀ ਆਏ ਹੋ, ਕਦੀ ਇਸ ਤਰ੍ਹਾਂ ਪਹਿਲਾਂ ਇੱਦਾਂ ਦਾ ਨਜ਼ਾਰਾ ਦੇਖਣ ਨੂੰ ਨਹੀਂ ਮਿਲਿਆਗਾ। ਇਹ ਕਿਤੇ ਉਹਦਾ ਹੀ ਪਾਰਟ ਤਾਂ ਨਹੀਂ ਹੈਗਾ?
ਨਹੀਂ ਸਰ, ਇਹਦੇ ਬਾਰੇ ਮਾਨਯੋਗ ਜਿਹੜੇ ਡੀਸੀ ਸਾਹਿਬ ਦੱਸ ਸਕਦੇ ਆ, ਸਾਨੂੰ ਇਹੋ ਜਿਹੀ ਕੋਈ ਨਾਲੇਜ ਨਹੀਂ, ਕੋਈ ਇਨਫੋਰਮੇਸ਼ਨ ਨਹੀਂ। ਇਹ ਰੂਟੀਨ ਦੀ ਚੈਕਿੰਗ ਹੈ, ਜੇ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸ ਦਿੱਤੀ ਜਾਏਗੀ।
ਬੀਬੀਐਮਬੀ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਹਨ, ਕਿਆ ਉਹਨਾਂ ਨਾਲ ਕੋਈ ਮੀਟਿੰਗ ਦਾ ਦੌਰ?
ਨਹੀਂ, ਅਜੇ ਕੋਈ ਮੀਟਿੰਗ ਨਹੀਂ, ਅਜੇ ਕੋਈ ਮੀਟਿੰਗ। Thank you.
ਨਹੀਂ ਸਰ, ਤੁਹਾਡੀ ਰੂਟੀਨ ਚੈਕਿੰਗ ਹੈ ਤੇ ਉਹਦੇ ਵਿੱਚ ਮਤਲਬ ਬੀਬੀਐਮਬੀ ਦਾ ਅਧਿਕਾਰੀ
ਉਹ ਵੇਹਨੇ ਨਹੀਂ, ਚੈੱਕ ਕਰਦੇ ਹਾਂ, ਜੇ ਕੋਈ ਉਹਨਾਂ ਦਾ ਅਧਿਕਾਰੀ ਆਇਆ ਉਹ ਵੀ ਦੇਖ ਲੈਂਦੇ।